ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਟੂ Learn ਅਤੇ ਅੱਜ ਅਸੀਂ ਗੱਲ ਕਰਾਂਗੇ ਕਿ ਤੁਸੀਂ PSEB 10ਵੀਂ ਕਲਾਸ ਦੀ ਪ੍ਰੀਖਿਆ ਵਿੱਚ ਕਿਵੇਂ 100% ਸਫਲ ਹੋ ਸਕਦੇ ਹੋ। ਵੀਡੀਓ ਨੂੰ ਪੂਰਾ ਦੇਖੋ, ਕਿਉਂਕਿ ਅਸੀਂ ਸ਼ੇਅਰ ਕਰਾਂਗੇ 10 ਅਜਿਹੀਆਂ ਟਿਪਸ ਜੋ ਤੁਹਾਡੀ ਤਿਆਰੀ ਨੂੰ ਨੈਕਸਟ ਲੈਵਲ ਉੱਤੇ ਲੈ ਜਾਣਗੀਆਂ। ਸਿਰਫ ਕਿਤਾਬਾਂ ਰਟਣ ਨਾਲ ਨਹੀਂ, ਵਿਸ਼ਿਆਂ ਨੂੰ ਸਮਝਣ ਨਾਲ ਤੁਸੀਂ ਲੰਬੇ ਸਮੇਂ ਤੱਕ ਯਾਦ ਰੱਖ ਸਕਦੇ ਹੋ। ਪੰਜਾਬੀ, ਹਿੰਦੀ, ਅੰਗਰੇਜ਼ੀ, ਮੈਥ ਤੇ ਸਾਇੰਸ, ਹਰ ਵਿਸ਼ੇ ਲਈ ਸਮਝਣਾ ਜ਼ਰੂਰੀ ਹੈ। ਰੋਜ਼ਾਨਾ 6-8 ਘੰਟੇ ਦੀ ਪੜ੍ਹਾਈ ਲਈ ਟਾਈਮ ਟੇਬਲ ਬਣਾਓ। ਸਵੇਰੇ ਦਾ ਸਮਾਂ ਮੈਥ ਤੇ ਸਾਇੰਸ ਲਈ, ਸ਼ਾਮ ਦਾ ਸਮਾਂ ਲੈਂਗੁਏਜਸ ਲਈ ਰੱਖੋ। ਵੀਕਲੀ ਟੈਸਟ ਲਓ। PSEB ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰਸ ਹਮੇਸ਼ਾ ਹੱਲ ਕਰੋ। ਇਸ ਨਾਲ ਤੁਸੀਂ ਪੇਪਰ ਪੈਟਰਨ ਅਤੇ ਇੰਪੋਰਟੈਂਟ ਟੌਪਿਕਸ ਨੂੰ ਸਮਝ ਸਕਦੇ ਹੋ। ਘਰ 'ਚ ਬੈਠ ਕੇ ਐਗਜ਼ਾਮ ਵਾਲਾ ਮਾਹੌਲ ਬਣਾਓ। ਟਾਈਮਰ ਲਗਾ ਕੇ ਪੇਪਰਸ ਹੱਲ ਕਰੋ। Time management ਆਉਣੀ ਚਾਹੀਦੀ ਹੈ। ਹਰ ਵਿਸ਼ੇ ਦੇ ਸ਼ਾਰਟ ਨੋਟਸ ਬਣਾਓ। ਕਲਰਫੁਲ ਮਾਈਂਡ ਮੈਪਸ ਵਰਤ ਕੇ ਕਨਸੈਪਟਸ ਵਿਜ਼ੂਅਲੀ ਯਾਦ ਰੱਖੋ। ਜੋ ਵਿਸ਼ੇ ਤੁਸੀਂ ਕਠਿਨ ਸਮਝਦੇ ਹੋ, ਉਹਨਾਂ ਨੂੰ ਰੋਜ਼ ਹੱਥ ਲਾਓ। ਮੈਥਸ ਅਤੇ ਸਾਇੰਸ ਵਿੱਚ ਫਾਰਮੂਲਾਜ਼ ਡੇਲੀ ਰਿਵਾਈਜ਼ ਕਰੋ। ਪੰਜਾਬੀ 'ਚ ਅੰਕ ਕੱਟਣ ਦੇ ਚਾਂਸਸ ਵੱਧ ਹੁੰਦੇ ਹਨ, ਇਸ ਲਈ ਗ੍ਰਾਮਰ ਤੇ ਨਿਯਮ ਯਾਦ ਕਰੋ। ਮੁਹਾਵਰੇ, ਵਿਲੋਮ, ਸਮਾਨਾਰਥਕ ਰੋਜ਼ ਪੰਜ ਪੰਜ ਯਾਦ ਕਰੋ। ਸੋਸ਼ਲ ਮੀਡੀਆ ਐਪਸ ਅਨਇੰਸਟਾਲ ਕਰੋ ਜਾਂ ਟਾਈਮ ਲਿਮਿਟ ਲਗਾਓ। ਫੋਕਸ ਰੱਖੋ, ਹਰ ਮਿੰਟ ਕੀਮਤੀ ਹੈ। ਜੋ ਵੀ ਪੜ੍ਹਿਆ, ਉਸ ਦੀ ਰਾਤ ਨੂੰ ਰਿਵੀਜ਼ਨ ਕਰੋ। ਵੀਕ ਦੇ ਐਂਡ 'ਚ ਆਪਣੇ ਆਪ ਨੂੰ ਟੈਸਟ ਕਰੋ। ਆਪਣੇ ਆਪ 'ਚ ਕੌਨਫੀਡੈਂਸ ਰੱਖੋ। ਵਧੀਆ ਨੀਂਦ ਲਵੋ। ਮੰਨੋ ਕਿ ਤੁਸੀਂ ਪਾਸ ਨਹੀਂ, ਟੌਪਰ ਬਣ ਸਕਦੇ ਹੋ। ਕਦੇ ਵੀ ਹਾਰ ਨਾ ਮੰਨੋ। ਤੁਸੀਂ ਜਿੱਤ ਲਈ ਪੈਦਾ ਹੋਏ ਹੋ। ਆਖਰੀ ਦਿਨ ਤੱਕ ਤਿਆਰੀ ਜਾਰੀ ਰੱਖੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕੋਈ ਸਵਾਲ ਹੋਵੇ ਤਾਂ ਕਮੈਂਟ ਕਰੋ, ਅਸੀਂ ਜਵਾਬ ਦਿਆਂਗੇ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ PSEB 10ਵੀਂ ਦੀ ਪ੍ਰੀਖਿਆ ਵਿੱਚ 93% ਅੰਕ ਹਾਸਲ ਕੀਤੇ। ਇਹ ਸਾਰੇ ਟਿਪਸ, ਖਾਸ ਕਰਕੇ ਟਾਈਮ ਟੇਬਲ ਬਣਾਉਣਾ ਅਤੇ ਡੇਲੀ ਰਿਵੀਜ਼ਨ, ਮੇਰੀ ਤਿਆਰੀ ਵਿੱਚ ਬਹੁਤ ਮਦਦਗਾਰ ਸਾਬਿਤ ਹੋਏ। ਤੁਸੀਂ ਵੀ ਇਹ ਫੋਲੋ ਕਰੋ, ਫਰਕ ਤੁਹਾਨੂੰ ਤੁਰੰਤ ਮਹਿਸੂਸ ਹੋਵੇਗਾ।
ਪਹਿਲਾਂ ਮੈਂ ਕਾਫੀ ਘਬਰਾਇਆ ਹੋਇਆ ਸੀ। ਮੈਨੂੰ ਵਿਸ਼ਵਾਸ ਨਹੀਂ ਸੀ ਕਿ ਮੈਂ ਪਾਸ ਵੀ ਹੋਵਾਂਗਾ। ਪਰ ਜਦੋਂ ਮੈਂ ਮਾਈਂਡ ਮੈਪਸ ਬਣਾਉਣੇ ਸ਼ੁਰੂ ਕੀਤੇ, ਪ੍ਰੀਵੀਅਸ ਈਅਰ ਪੇਪਰ ਹੱਲ ਕੀਤੇ, ਤਾਂ ਕੋਨਫੀਡੈਂਸ ਆਉਣ ਲੱਗਾ। ਪੰਜਾਬ ਬੋਰਡ ਦਾ ਪੇਪਰ ਹਾਰਡ ਨਹੀਂ, ਸਿਰਫ ਸਟ੍ਰੈਟਜੀ ਚਾਹੀਦੀ ਹੁੰਦੀ ਹੈ।
ਮੈਂ ਲਗਾਤਾਰ ਫੇਲ ਹੋ ਰਹੀ ਸੀ, ਪਰ YouTube ਉੱਤੇ ਮੈਨੂੰ ਇੱਕ ਚੈਨਲ ਮਿਲਿਆ ਟੂ Learn। ਇਸ ਦੇ ਵੀਡੀਓਜ਼ ਦੇਖਣ ਤੋਂ ਬਾਅਦ ਮੈਂ ਸਟੈਪ ਬਾਏ ਸਟੈਪ ਤਿਆਰੀ ਕੀਤੀ। ਮੈਂ ਹਰ ਰੋਜ਼ 2-2 ਆਵਰਸ ਰਿਵੀਜ਼ਨ ਤੇ ਗ੍ਰਾਮਰ ਉੱਤੇ ਫੋਕਸ ਕੀਤਾ। ਨਤੀਜਾ ਇਹ ਸੀ ਕਿ ਮੈਂ ਫਸਟ ਟਾਈਮ ਪਾਸ ਹੋਈ। ਤੁਸੀਂ ਵੀ ਗਿਵ ਅਪ ਨਾ ਕਰੋ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
No.